ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੁਟੀ, ਕੁਟੀ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਡੱਬਵਾਲੀ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜੱਸੀ ਬਾਗ ਵਾਲੀ ਪਿੰਡ ਵੀ ਦੋਸਤੋ ਨੇੜੇ ਰਹਿ ਜਾਂਦਾ ਹੈ। ਮੈਂ ਜਿੱਥੇ ਵੀਡੀਓ ਬਣਾ ਰਿਹਾ ਇੱਥੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ। ਇਹਨਾਂ ਦਾ ਇੱਕ ਇੱਥੇ ਪ੍ਰੋਪਰ ਸ਼ੈੱਡ ਜਿਹੜਾ ਹੈਗਾ, ਜਿਹਦੇ ਥੱਲੇ ਪਸ਼ੂ ਵਿਕਰੀ ਵਾਲੇ ਵੀਰ ਲੈ ਕੇ ਆਉਂਦੇ ਆ ਤੇ ਹਰ ਟਾਈਮ 10, 12, 15 ਤੱਕ ਨਗ ਵਿਕਰੀ ਵਾਲੇ ਹੁੰਦੇ ਆ। ਅੱਜ ਦੀ ਵੀਡੀਓ 'ਚ ਤੁਹਾਨੂੰ 4-5 ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਉਹ ਦਿਖਾ ਦੂੰਗਾ। ਬਾਕੀ ਇੱਕ ਦੋ ਨਗ ਵੈਸੇ ਤੁਹਾਨੂੰ ਇਨਫੋਰਮੇਸ਼ਨ ਬਾਈ ਤੋਂ ਲੈ ਦੂੰਗਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਣਾ ਹੈ ਤੇ ਆ ਕੇ ਦੇਖਣਾ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਗਾਂ ਤੋਂ, ਉਦੋਂ ਬਾਅਦ ਚ ਦੂਜੀਆਂ ਗਾਵਾਂ ਜਿਹੜੀਆਂ ਸੂਈਆਂ ਹੋਈਆਂ ਉਹ ਤੁਹਾਨੂੰ ਦਿਖਾਊਂਗਾ। ਪਹਿਲੇ ਨੰਬਰ ਵਾਲੀ ਡੱਬੀ ਵੈੜ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਸ਼ਿੰਦੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸ਼ਿੰਦੇ ਬਾਈ, ਅੱਜ ਆਪਾਂ ਪੰਜ ਕੁ ਨਗ ਮੇਰੇ ਖਿਆਲ ਚ ਹੁਣ ਦਿਖਾਵਾਂਗੇ।
ਹਾਂਜੀ, ਉਹ 7-8 ਨਗ ਆ ਜੀ, ਪੰਜ ਇੱਕ ਆਪਾਂ ਮੇਨ ਵੀਡੀਓ 'ਚ ਦਿਖਾ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਵੈੜ ਖੜੀ ਹੈ, ਇਹ ਗੱਭਣ?
ਇਹ ਬਾਈ ਜੀ ਦੂਜਾ ਸੂਆ ਸੂਣ ਵਾਲੀ ਹੈ ਜੀ, 13 ਦਿਨ ਬਾਕੀ ਪਏ ਆ, ਸਟ੍ਰਾਈਕਰ ਦੀ ਹੈ ਜੀ ਆਪੇ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹੂਗੀ?
ਇਹਦੀ ਬਾਈ ਜੀ 1,65,000 ਰੁਪਇਆ।
ਤੋਰ ਦਈਏ।
ਹਾਂਜੀ।
ਦੋਸਤੋ, 1,65,000 ਡਿਮਾਂਡ ਹੈ। ਸਟ੍ਰਾਈਕਰ ਬੁੱਲ ਦੀ ਹੈ, ਸੂਆ ਇਹਨੇ ਦੂਜਾ ਸੂਣਾ, ਚਮਕ ਫੁੱਲ।
ਮੂੰਹੋਂ ਚਾਰ ਦੰਦ ਹੈ ਜੀ।
ਠੀਕ ਹੈ। ਸੋ ਮੂੰਹ ਤੋਂ ਚਾਰ ਦੰਦ,
ਖੁੱਲੀ ਆਈ ਆ ਫਾਰਮ 'ਚ ਥੋੜੀ ਜੀ।
ਤੋਂ ਖੁੱਲੀ ਫਿਰਦੀ ਆਈ ਹੈ ਤਾਂ ਥੋੜਾ ਬਹੁਤਾ ਤੋਰਨ ਦੀ ਦਿੱਕਤ ਆ ਸਕਦੀ ਹੈ, ਪਰ ਤੁਸੀਂ ਇਹਨੂੰ ਦੇਖੋ। ਇਹਦਾ ਰੇਟ ਬਾਈ ਨੇ ਰੱਖਿਆ 1,65,000। ਹਜੇ 13 ਦਿਨਾਂ ਦੀ ਕੱਚੀ ਹੈ ਦੋਸਤੋ, ਦਿਨ ਹੋ ਸਕਦਾ 15 ਵੀ ਲੈ ਜੇ। ਢਾਂਚਾ ਦੇਖ ਲਓ ਵੈੜ ਦਾ, ਸੋਹਣਾ ਸਟਰਕਚਰ ਹੈ, ਕੱਦ ਕਾਠ ਚੰਗਾ ਹੈ। ਰੇਟ ਫਿਕਸ ਨਹੀਂ ਹੁੰਦੇ, ਮੌਕੇ ਤੇ ਮਾਣ ਤਾਣ ਹੋ ਜਾਂਦਾ ਹੁੰਦਾ। ਹਵਾਨੇ ਤੇ ਨਾੜਾਂ ਚੰਗੀਆਂ ਦਿਸਦੀਆਂ, ਬਾਕੀ ਢਾਂਚਾ ਹੁਣ ਤੁਸੀਂ ਇਹਦਾ ਵੀਡੀਓ 'ਚ ਦੇਖ ਹੀ ਰਹੇ ਹੋ। ਹਜੇ ਕੱਚੀ ਹੈ, ਕਈ ਵਾਰਾਂ ਕੱਚਾ ਪਸ਼ੂ ਆਮ ਫਾਰਮਰ ਨੂੰ ਘੱਟ ਸਮਝ ਚ ਆਉਂਦਾ। ਜੇ ਕੋਈ ਵਿਕਰੀ ਵਾਲਾ ਭਰਾ ਦੇਖ ਰਿਹਾ ਤਾਂ ਉਹ ਵੀ ਕੰਟੈਕਟ ਬਾਈ ਨਾਲ ਬਣਾ ਸਕਦਾ। ਬਰੀਡ ਕੁਆਲਿਟੀ ਦੱਸੋ ਬਿਨਾਂ ਸ਼ੱਕ ਬਹੁਤ ਚੰਗੀ ਹੈ। ਇਹਦੇ ਨਾਲ ਇੱਕ ਸੂਈ ਸਵਾਈ ਗਾਂ। ਛਿੰਦੇ ਬਾਈ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਪਹਿਲਾ ਸੂਆ ਜੀ, ਮੂੰਹੋਂ ਦੋ ਦੰਦ ਹੈ।
ਠੀਕ ਹੈ।
12 ਦਿਨਾਂ ਦੀ ਸੂਈ, ਇਸ ਟਾਈਮ 24 ਲੀਟਰ ਦੁੱਧ ਰੈਡੀ ਹੈ ਜੀ ਕੰਡੇ ਵਾਲਾ।
ਠੀਕ ਹੈ। ਕੀ ਰੇਟ ਰਹੂਗਾ ਬਾਈ?
ਇਹਦਾ ਬਾਈ ਜੀ 92,000 ਰੁਪਇਆ।
ਇਹਦੇ ਨਾਲ ਦੋਸਤੋ ਵੱਛੀ ਹੈ ਜਿਹੜੀ, ਉਹ ਵੀ ਬੜੀ ਕਮਾਲ ਦੀ ਹੈ। ਇਹ ਵੈੜ ਤੁਸੀਂ ਪਹਿਲਾਂ ਦੇਖੋ, ਇਹ ਗਰਮੀ ਘੱਟ ਮਨਾਊਗੀ, ਦੁੱਧ ਵੀ ਇਹਨੇ ਚੰਗਾ ਦੇਈ ਜਾਣਾ। ਥਣ ਹੱਥੀਂ ਚਵਾਈ ਵਾਲੇ ਹੈ, ਹਵਾਨਾ ਫਿਟਿੰਗ ਵਾਲਾ ਹੈ। ਸਵੇਰ ਲਗਭਗ 7:45 ਵਜੇ ਦੇ ਆਸ-ਪਾਸ ਦਾ ਟਾਈਮ ਹੈ ਜਦੋਂ ਮੈਂ ਇਹ ਵੀਡੀਓ ਬਣਾ ਰਿਹਾ, ਚੁਆਈ ਤੋਂ ਪਹਿਲਾਂ ਦੀ ਵੀਡੀਓ ਹੈ। ਛਿੰਦੇ ਬਾਈ, ਹੋਰ ਜਾਣ ਦਿਓ ਅੱਗੇ। 92,000, ਪਹਿਲਾ ਸੂਆ, ਦੋ ਦੰਦ ਵੈੜ, ਦੁੱਧ ਵੀ ਚੰਗਾ ਦਿੰਦੀ ਰਹੂਗੀ। ਮਾਮੂਲੀ ਕ੍ਰੋਸ ਅੰਗ ਹੈ ਤਾਂ ਇਹ ਗਰਮੀ ਵੀ ਘੱਟ ਮਨਾਊਗੀ। ਹਵਾਨੇ ਦੀ ਫਿਟਿੰਗ ਤੁਸੀਂ ਦੇਖੋ ਤੇ ਜਿਹੜੀ ਇਹਦੀ ਵੱਛੀ ਹੈ ਦੋਸਤੋ, ਉਹ ਵੀ ਤੁਹਾਨੂੰ ਪਸੰਦ ਆਊਗੀ। ਮੈਂ ਤੁਹਾਨੂੰ ਵੀਡੀਓ 'ਚ ਦਿਖਾਊਂਗਾ ਇਹਦੀ ਵੱਛੀ।
ਬਿਲਕੁਲ ਸਿੱਧੇ ਚਾਰੇ ਥਣ, ਢਾਂਚੇ 'ਚ ਕ੍ਰੋਸ ਅੰਗ ਹੈ, ਪਰ ਥਣ ਵਾਲੇ ਪੱਖ ਤੋਂ, ਹਵਾਨੇ ਵਾਲੇ ਪੱਖ ਤੋਂ ਕਿਤੋਂ ਵੀ ਤੁਹਾਨੂੰ ਇਹ ਕ੍ਰੋਸ ਨਹੀਂ ਨਜ਼ਰ ਆਉਣੀ, ਕਿਉਂਕਿ HF ਗਾਂ ਵਾਲਾ ਥਣ ਇਹਨੂੰ ਲੱਗਾ ਹੈ। ਇਧਰੋਂ ਤੁਸੀਂ ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਹੋ। ਬੱਚਾ ਨਾਲ ਬੱਧਾ ਦੋਸਤੋ ਤਾਂ ਪਸ਼ੂ ਪਸਮਾ 'ਚ ਆਟੋਮੈਟਿਕ ਹੋ ਜਾਂਦਾ। ਇਹ ਵੱਛੀ ਇਹਦੇ ਨਾਲ। ਛਿੰਦੇ ਬਾਈ ਮਾੜਾ ਜਿਹਾ ਕਰੀਂ ਵੱਛੀ ਇੱਧਰ ਨੂੰ ਪਾਸੇ ਨੂੰ, ਵੱਛੀ ਦੇਖੋ ਦੋਸਤੋ ਇਹਦੀ। ਸੋ ਇਹ ਮੰਨਾਂਗੇ ਵੀ ਵਹਿੜ ਨਾਲੋਂ ਜ਼ਿਆਦਾ ਚੰਗੀ ਵੱਛੀ ਹੈ, ਚੰਗੀ ਸਾਂਭੋਗੇ ਕਿਉਂਕਿ ਛੋਟਾ ਕੰਨ, ਬਿਲਕੁਲ HF ਵਾਲਾ ਫੇਸ। ਠੀਕ ਹੈ ਬਾਈ, ਬੰਦ। ਸੋ 92,000 'ਚ ਵਹਿੜ, 24 ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ, ਜਿਹੜਾ ਤੁਸੀਂ ਦੋ ਟਾਈਮ ਚੋ ਸਕਦੇ ਹੋ। ਇਹਦੋਂ ਅੱਗੇ ਜਿਹੜੀ ਗਾਂ ਦਿਖਾਊਂਗਾ ਉਹਦੇ ਨਾਲ ਵੀ ਬੱਚਾ ਵੱਛੀ ਹੈ। ਛਿੰਦੇ ਬਾਈ 3 ਨੰਬਰ ਵਾਲੀ ਗਾਂ,
ਇਹ ਵੀ ਬਾਈ ਜੀ ਦੂਜਾ ਸੂਆ, ਇਹ ਪਰਸੋਂ ਸੂਈ ਆ, ਹੁਣ 19 ਲੀਟਰ ਬੋਲਾ ਰੈਡੀ ਹੈ ਜੀ।
ਇਹਦਾ ਰੇਟ ਕੀ ਰਹੂਗਾ ਬਾਈ?
ਪਹਿਲੇ ਸੂਏ 'ਚ 24 ਲੀਟਰ ਦੁੱਧ ਪਾਇਆ, ਇਹਦਾ 95,000 ਰੁਪਏ।
95,000 ਰੇਟ ਆ ਦੋਸਤੋ, 19 ਲੀਟਰ ਇਸ ਟਾਈਮ ਦੁੱਧ ਬੌਲਾ ਕਹਿ ਲਓ। ਇਹਦੇ ਨਾਲ ਵੀ ਵੱਛੀ ਡੱਬੀ, ਹੱਥੀਂ ਚਵਾਈ ਵਾਲਾ ਥਣ ਇਹਦਾ ਵੀ, ਹਵਾਨੇ ਤੇ ਨਾੜਾਂ ਤੁਸੀਂ ਇਧਰੋਂ ਦੇਖ ਸਕਦੇ ਹੋ। ਰੇਟ 95,000। 3 ਨੰਬਰ ਤੇ ਇਹ ਗਾਂ ਤੁਹਾਨੂੰ ਦਿਖਾ ਰਹੇ ਹਾਂ। ਇਹਨੇ ਵੀ ਵੱਛੀ ਨੂੰ ਜਨਮ ਦਿੱਤਾ ਤੇ ਇਹਦੇ ਨਾਲ ਵੀ ਵੱਛੀ ਬਹੁਤ ਸੋਹਣੀ ਹੈ। ਹਵਾਨੇ ਤੇ ਨਾੜਾਂ ਇਸ ਸਾਈਡ ਤੇ ਵੀ ਦੇਖੋ, ਇਹ ਬੱਚਾ ਇਹਦੇ ਨਾਲ। ਇਦੋਂ ਅੱਗੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਇਹ ਗੱਭਣ ਹੈ ਬਾਈ?
ਇਹ ਗੱਭਣ ਆ ਬਾਈ ਜੀ, ਤੀਜਾ ਸੂਆ ਸੂਣ ਵਾਲੀ ਹੈ, ਹਜੇ ਦਿਨ ਲੈ ਜੂਗੀ 6-7 ਜੀ।
ਕੀ ਰੇਟ ਰਹੂਗਾ ਬਾਈ?
ਇਹਦਾ ਬਾਈ ਜੀ 72,000 ਰੁਪਏ।
72,000 ਰੇਟ ਆ ਦੋਸਤੋ। ਸੂਆ ਤੀਜਾ ਬਾਈ ਦੱਸਦਾ ਇਹਨੇ ਸੂਣਾ ਹੈ, ਹਜੇ ਦਿਨ ਲੈ ਜੂਗੀ ਇਹ ਵੀ ਸੂਣ ਦੇ ਵਿੱਚ। ਕੱਦ ਦਰਮਿਆਨਾ ਹੀ ਹੈ, ਲੰਬਾਈ ਚੰਗੀ ਹੈ। ਹਵਾਨੇ ਤੇ ਇੱਕ ਸਾਈਡ ਤੇ ਇਦਾਂ ਲੱਗਦਾ ਵੀ ਜਿਵੇਂ ਭਲੂਣ ਹੁੰਦੀ ਹੈ, ਬਾਕੀ ਤੁਸੀਂ ਪਾਸ ਕਰ ਲਓਗੇ।
ਥੋੜੀ ਭਲੂਣ ਹੈ ਜੀ।
ਢਾਂਚਾ ਇਹਦਾ ਵੇਖ ਲਓ। ਤੇ ਗੱਭਣ ਗਾਂ ਵਿਕਰੀ ਵਾਸਤੇ ਇੱਥੇ ਜਿਹੜੀ ਹੈਗੀ ਹੈ। ਇਹਦੋਂ ਅੱਗੇ ਬਾਈ ਜਿਹੜੀ ਗਾਂ ਖੜੀ ਹੈ,
ਇਹਨੂੰ ਬਾਈ ਜੀ ਤੀਜਾ ਦਿਨ ਸੂਈ ਨੂੰ ਆ, ਦੂਜਾ ਸੂਆ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ 55,000 ਰੁਪਏ ਜੀ।
ਠੀਕ ਹੈ, ਵੱਛਾ ਨਾਲ ਇਹਦੇ।
ਮੈਂ ਨਾਲ ਵੱਛਾ ਜੀ, ਇਸ ਟਾਈਮ 11-12 ਲੀਟਰ ਬੋਲਾ ਹੈਗਾ।
ਸੋ 11-12 ਲੀਟਰ ਬੌਲਾ, ਵੱਛਾ ਇਹਦੇ ਨਾਲ, 55,000 ਇਹਦਾ ਰੇਟ ਹੈ। ਸੋ ਢਾਂਚਾ ਤੁਸੀਂ ਦੇਖ ਸਕਦੇ ਹੋ।
ਪੇਮੈਂਟ ਦੋਸਤੋ ਪਸ਼ੂ ਦੇ ਹਿਸਾਬ ਤੇ ਹੁੰਦੀ ਹੈ, ਜੇ ਚੰਗਾ ਖਰੀਦਦੇ ਹੋ ਤਾਂ ਬਿਨਾਂ ਸ਼ੱਕ ਵੱਧ ਪੈਸਾ ਲਾਉਣਾ ਪੈਂਦਾ ਹੈ। ਨਰਮ ਖਰੀਦ ਲਓਗੇ ਤਾਂ ਪੇਮੈਂਟ ਉਹ ਜੀ ਤੁਸੀਂ ਘੱਟ ਖਰਚ ਲਓਗੇ। ਬਾਕੀ ਤੁਸੀਂ ਆਪਦੀ ਪਹੁੰਚ ਮੁਤਾਬਕ ਪਸ਼ੂ ਖਰੀਦਣਾ ਹੁੰਦਾ। ਇਹ ਤੋਂ ਅੱਗੇ ਬਾਈ ਇਹ ਗੱਭਣ ਵੈੜ ਹੈ?
ਹਾਂਜੀ, ਇਹ ਦੂਜਾ ਸੂਆ ਸੂਣ ਵਾਲੀ ਹੈ ਜੀ। ਪਹਿਲਾਂ ਨੇ 15 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ, ਕੀ ਰੇਟ ਰਹੂ?
ਇਹਦਾ ਵੀ 72,000 ਰੁਪਏ।
ਟਾਈਮ ਕਿੰਨਾ ਲੈ ਜੂ ਹਜੇ?
ਇਹਦੇ 15 ਦਿਨ ਪਏ ਆ ਜੀ।
ਠੀਕ ਹੈ ਦੋਸਤੋ, ਹਜੇ 15 ਦਿਨਾਂ ਦੀ ਕੱਚੀ ਹੈ। ਹਵਾਨਾ ਇਹ ਵੀ ਚੰਗਾ ਦਿਖਾਉਂਦੀ ਹੈ, ਹਜੇ ਇਹਨੇ ਤਿਆਰ ਹੋਣਾ। ਇਹ ਤੋਂ ਅੱਗੇ ਜਿਹੜੀ ਵੱਛੀ ਬਾਈ ਛੋਟੀ?
ਇਹ 40 116 ਦੀ ਹੈ ਜੀ, 14 ਕੁ ਮਹੀਨਿਆਂ ਦੀ ਉਮਰ ਹੈ।
ਠੀਕ ਹੈ।
ਇਹਦਾ 28,000 ਰੁਪਏ ਰੇਟ ਹੈ ਜੀ।
28,000 ਰੇਟ ਆ ਦੋਸਤੋ, ਖੀਰੀ ਵੱਛੀ, 14 ਕੁ ਮਹੀਨੇ ਉਮਰ। ਇੱਕ ਇਹ ਤੋਂ ਅੱਗੇ ਜਿਹੜੀ ਵੈੜ ਆ ਬਾਈ?
ਇਹ ਸਨੋਮੈਨ ਦੀ ਹੈ ਜੀ, 3 ਮਹੀਨਿਆਂ ਦੀ ਗੱਭਣ ਹੈ ਜੀ, 55,000 ਰੁਪਏ ਰੇਟ।
ਠੀਕ ਹੈ, 3 ਮਹੀਨਿਆਂ ਦੀ ਗੱਭਣ ਦੋਸਤੋ ਤੇ 55,000 ਰੇਟ ਹੈ। ਸੋ ਇਹ ਨਗ ਸਾਰੇ ਹੀ ਹੁਣ ਤੁਸੀਂ ਦੇਖ ਲਿਆ ਜਿਹੜੇ ਇੱਥੇ ਇਸ ਟਾਈਮ ਮੌਜੂਦ ਆ ਤੇ ਤੁਹਾਨੂੰ ਦਿਖਾਉਣੇ ਸੀਗੇ। ਬਾਕੀ ਫਿਰ ਬੇਨਤੀ ਹੈ ਵੀ ਤੁਹਾਡਾ ਕੰਮ ਹੈ, ਇਦੋਂ ਅੱਗੇ ਤੁਸੀਂ ਆ ਕੇ ਤਸੱਲੀ ਕਰੋ ਜਿਹੜਾ ਨਗ ਲੈਣਾ ਚਾਹੁੰਦੇ ਹੋ ਇਹਨਾਂ ਚੋਂ। ਸੂਈਆਂ ਸਵਾਈਆਂ ਵਹਿੜਾਂ ਨੂੰ ਚੋ ਸਕਦੇ ਹੋ, ਗੱਭਣਾਂ ਦੇ ਥਣ ਪਾਸ ਹੋ ਜਾਣਗੇ। ਗੱਭਣਾਂ ਦੇ ਵਿੱਚ ਵੀ ਸੂਈਆਂ ਸਵਾਈਆਂ ਚ ਸੌਰੀ ਜਿਹੜੀ ਇਹ ਵਹਿੜ ਆ ਦੋਸਤੋ ਬਹੁਤ ਸੋਹਣੀ ਹੈ, ਚੰਗਾ ਥਣ ਲੱਗਾ ਹੈ, ਸੋਹਣਾ ਹਵਾਨਾ ਤੇ ਖਾਸ ਗੱਲ ਇਹਦੇ ਨਾਲ ਵੱਛੀ ਬਹੁਤ ਚੰਗੀ ਹੈ। ਸੋ ਤੁਸੀਂ ਵੇਖ ਸਕਦੇ ਹੋ ਜੇ ਪਸੰਦ ਆਵੇ ਤਾਂ। ਤੇ ਇਹ ਹਜੇ ਵਹਿੜ ਗੱਭਣ ਹੈ, ਕੱਚੀ ਹੈ, ਹਜੇ ਦਿਨ ਲੈਂਦੀ ਹੈ। ਬਰੀਡ ਕੁਆਲਿਟੀ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰ ਲਿਓ, ਬਾਕੀ ਖਰੀਦਣ ਵਾਸਤੇ ਤੁਹਾਨੂੰ ਇੱਥੇ ਪਹੁੰਚਣਾ ਪਊਗਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।